ਬਈ ਫੌਜੀ ਕਲਾਥ ਤੇ ਰੱਖੜੀ ਦੀ ਸੇਲ ਚੱਲ ਰਹੀ ਹੈ। ਜਿੰਨਾ ਵੀ ਸਾਡੇ ਕੋਲ ਗਰਮੀ ਵਾਲਾ ਸਟਾਕ ਪਿਆ, ਸਾਰਾ ਅਸੀਂ ਅੱਧੇ ਰੇਟਾਂ ਤੇ ਕਰ ਚੁੱਕੇ। ਚੈੱਕ ਕਰ ਲਓ, ਪਿਓਰ ਰਿਆਉਣ ਦਾ ਕਮੀਜ਼ ਹੈ, ਚੈੱਕ ਕਰੋ, ਪਿਓਰ ਰਿਆਉਣ ਦਾ ਕਮੀਜ਼ ਨਾਲ ਹੋਊਗਾ ਵਰਕ। ਸੂਟ ਬਾਜ਼ਾਰ 'ਚ 500 ਦਾ ਵਿਕਦਾ, ਤੁਹਾਡੇ ਲਈ ਲੈ ਕੇ ਆ ਚੁੱਕਾ ਸਿਰਫ 300 ਰੁਪਏ ਵਿੱਚ। ਕਲਰ ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣਾ। ਲਓ ਜੀ, ਗੋਟਾ ਪੱਤੀ ਵਰਕ ਵਾਲਾ ਸੂਟ ਵੀ ਇਹਦੇ ਵਿੱਚ ਆਊਗਾ, ਇਹ ਵੀ ਤੁਹਾਨੂੰ 300 ਦਾ ਮਿਲ ਜਾਣਾ, ਲੈ ਕੇ ਤੁਸੀਂ ਜਾ ਸਕਦੇ ਹੋ। ਪਿਓਰ ਮਸਲੀਨ ਦੇ ਸੂਟ ਆ, ਜਿਹੜੇ ਬਾਜ਼ਾਰ ਦੇ ਸੂਟ 500 600 ਦੇ ਵਿਕਦੇ ਨੇ, ਪਿਓਰ ਮਸਲੀਨ ਦਾ ਸੂਟ ਇਹ ਵੀ ਤੁਹਾਡੇ ਲਈ 300 ਰੁਪਏ ਸੇਲ ਲੱਗ ਚੁੱਕੀ ਹੈ, ਲੈ ਕੇ ਤੁਸੀਂ ਜਾ ਸਕਦੇ ਹੋ ਫੌਜੀ ਕਲਾਥ ਤੋਂ। ਪਿਓਰ ਕੈਮਰਿਕ ਦੇ ਦੁਪੱਟੇ ਵਾਲੇ ਸੂਟ ਲਓ ਜੀ, ਪਿਓਰ ਕੈਮਰਿਕ ਦੇ ਦੁਪੱਟੇ ਵਾਲੇ ਸੂਟ ਇਹ ਤੁਹਾਨੂੰ 350 ਦੇ ਮਿਲਣਗੇ। ਇਹ ਵੀ ਤੁਸੀਂ ਲੈ ਕੇ 500 ਦਾ ਵਿਕਦਾ ਬਾਜ਼ਾਰ 'ਚ, ਤੁਸੀਂ 350 ਵਿੱਚ ਲੈ ਕੇ ਜਾ ਸਕਦੇ ਹੋ ਫੌਜੀ ਕਲਾਥ ਉੱਤੇ। ਮੈਚਿੰਗ ਸੂਟ, ਜਿਹੜੇ ਮੈਚਿੰਗ ਸੂਟ ਚੈੱਕ ਕਰਵਾ ਦਾਂ। ਲਓ ਜੀ, ਮੈਚਿੰਗ ਸੂਟ ਬਾਜ਼ਾਰ 'ਚ 300 350 ਦਾ ਵਿਕਣ ਵਾਲਾ ਸੂਟ ਤੁਹਾਡੇ ਲਈ ਸਿਰਫ 250 ਰੁਪਏ 'ਚ ਲੈ ਕੇ ਤੁਸੀਂ ਜਾ ਸਕਦੇ ਹੋ। ਸਾਡੇ ਕੋਲ ਸਾਰਾ ਸਟਾਕ, ਜਿੰਨਾ ਵੀ ਗਰਮੀ ਵਾਲਾ ਸਟਾਕ ਆ, ਸਾਰਾ ਅਸੀਂ ਅੱਧੇ ਰੇਟਾਂ ਤੇ ਕਰ ਚੁੱਕੇ। ਲਓ, ਚੈੱਕ ਕਰੋ, ਪਿਓਰ ਰਿਆਉਣ ਦਾ ਸੂਟ ਹੈ ਜੀ, ਨਾਲ ਉਹਨੇ ਪਿਓਰ ਰਿਆਉਣ ਦੀ ਬਾਰਡਰ ਤੇ ਨਾਲ ਉਹਨਾਂ ਸੈਮੀ ਪਿਓਰ ਦਾ ਦੁਪੱਟਾ। 500 ਵਾਲਾ ਸੂਟ ਆ, ਸਿਰਫ 250 ਰੁਪਏ ਤੁਸੀਂ ਲੈ ਕੇ ਜਾ ਸਕਦੇ ਹੋ ਫੌਜੀ ਕਲਾਥ ਤੋਂ। ਤੁਹਾਨੂੰ ਹੋਰ ਵੀ ਫੈਂਸੀ ਆਈਟਮ ਜਿੰਨੀਆਂ ਸਾਡੇ ਕੋਲ ਸਾਰੀਆਂ ਤੁਹਾਨੂੰ ਅੱਧੇ ਰੇਟਾਂ ਤੇ ਮਿਲਣਗੀਆਂ, ਚੈੱਕ ਕਰਵਾ ਦਿਆਂ। ਲਓ ਜੀ, ਪਿਓਰ ਮਸਲੀਨ ਦਾ ਸੂਟ ਆ, ਲੈਸ ਦਾ ਪੂਰਾ ਹੋਇਆ ਸੋਹਣਾ ਕੰਮ ਤੇ ਬਾਜ਼ਾਰ ਸੂਟ ਵੇਚਦਾ 800 900 ਰੁਪਏ, ਇਹ ਤੁਹਾਡੇ ਲਈ ਸੇਲ ਲੱਗ ਜੂਗਾ 500 'ਚ 500। ਤੁਹਾਨੂੰ ਕਢਵਾਈ ਵਾਲੇ ਜਿੰਨੇ ਵੀ ਸੂਟ ਨੇ ਸਾਰੇ ਮਿਲ ਜਾਣਗੇ। ਲਓ ਜੀ, ਚੈੱਕ ਕਰ ਲਓ, ਸੂਟ ਚੈੱਕ ਕਰਵਾ ਦਿਆਂ। ਲਓ ਜੀ, ਪਿਓਰ ਮਸਲੀਨ ਦਾ ਸੂਟ ਚੈੱਕ ਕਰੋ ਪਹਿਲਾਂ। ਬਾਜ਼ਾਰ ਸੂਟ 1000 1100 ਦਾ ਵਿਕਦਾ, ਪਰ ਤੁਹਾਡੇ ਲਈ ਲੈ ਕੇ ਆ ਚੁੱਕਿਆ ਸਿਰਫ 595 ਰੁਪਏ ਦੇ ਵਿੱਚ। ਚੈੱਕ ਕਰੋ, ਪਹਿਲਾਂ ਵੀਡੀਓ ਪਾਈ ਸੀ ਅਸੀਂ 795 ਦੀ, ਹੁਣ ਸਟਾਕ ਕਰਨਾ ਕਲੀਅਰ, ਸਿਰਫ 595 ਸੂਟ ਲੈ ਕੇ ਜਾ ਰਹੇ ਹੋ, ਫੁੱਲ ਪਿਓਰ ਦਾ ਹੋਊਗਾ ਦੁਪੱਟਾ। ਬਸ। ਇੱਕ।